ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ Subscribe ਜ਼ਰੂਰ ਕਰ ਲਿਆ ਕਰੋ। ਤੁਹਾਡੇ ਇੱਕ ਇੱਕ ਸਬਸਕ੍ਰਾਈਬਰ ਨਾਲ ਸਾਡਾ ਕਾਫੀ ਹੌਸਲਾ ਵੱਧਦਾ। ਕਹਾਣੀ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਸੁਣਿਆ ਕਰੋ। ਜੇ ਕਹਾਣੀ ਦੇ ਵਿੱਚ ਕੋਈ ਕਮੀ ਹੁੰਦੀ ਆ ਜਾਂ ਬੋਲਣ ਦੇ ਵਿੱਚ ਕੋਈ ਕਮੀ ਹੁੰਦੀ ਆ ਤਾਂ ਸਾਨੂੰ ਸੁਝਾਅ ਜ਼ਰੂਰ ਦਿਆ ਕਰੋ ਤਾਂ ਕਿ ਅਸੀਂ ਹੋਰ ਇੰਪਰੂਵ ਕਰ ਸਕੀਏ। ਜੇ ਕਹਾਣੀ ਵਧੀਆ ਲੱਗਦੀ ਆ ਤਾਂ ਇਸ ਨੂੰ ਲਾਈਕ ਕਰਨਾ ਬਿਲਕੁਲ ਨਾ ਭੁੱਲਿਆ ਕਰੋ। ਅੱਜ ਦੀ ਕਹਾਣੀ ਆ ਇੱਕ ਬੈਂਕ ਮੈਨੇਜਰ ਦੀ ਪਤਨੀ ਦੀ ਕਹਾਣੀ। ਇੱਕ ਪਿੰਡ ਦੇ ਵਿੱਚ ਇੱਕ ਮੁੰਡਾ ਰਹਿੰਦਾ ਗਾ, ਆਪਣੇ ਮਾਂ-ਪਿਓ ਦਾ ਇਕਲੌਤਾ ਮੁੰਡਾ। ਪੜ੍ਹਾਈ ਦੇ ਵਿੱਚ ਉਹ ਕਾਫੀ ਹੁਸ਼ਿਆਰ ਆ। ਉਹ ਚਾਹੁੰਦਾ ਸੀ ਕਿ ਮੈਂ ਪੜ੍ਹ ਲਿਖ ਕੇ ਵਧੀਆ ਜੌਬ ਕਰਾਂ ਤੇ ਆਪਣੇ ਮਾਂ-ਪਿਓ ਦੀ ਜਿਹੜੀ ਜ਼ਿੰਦਗੀ ਆ ਉਹ ਸੁਖਾਲੀ ਕਰਾਂ। ਪਲੱਸ 2 ਕਰਦਾ, ਉਸ ਤੋਂ ਬਾਅਦ BA ਕਰਦਾ, ਉਸ ਤੋਂ ਬਾਅਦ ਉਹ ਪੇਪਰ ਦਿੰਦਾ, ਬੈਂਕ ਦੇ ਵਿੱਚ ਉਹ ਭਰਤੀ ਹੋ ਜਾਂਦਾ। ਟੈਸਟ ਦੇ ਵਿੱਚ ਉਹਦੇ ਵਧੀਆ ਨੰਬਰ ਹੁੰਦੇ ਆ, ਇਸ ਕਰਕੇ ਉਹ ਸਿੱਧਾ ਮੈਨੇਜਰ ਭਰਤੀ ਹੁੰਦਾ। ਉਹਦੀ ਜਿਹੜੀ ਡਿਊਟੀ ਹੁੰਦੀ ਆ ਉਹ ਸ਼ਹਿਰ ਦੇ ਵਿੱਚ ਹੁੰਦੀ ਆ। ਉਹ ਹਰ ਹਫ਼ਤੇ ਆਉਂਦਾ ਆਪਣੇ ਮਾਂ-ਪਿਓ ਕੋਲ, ਸੰਡੇ ਵਾਲੇ ਦਿਨ ਆਉਂਦਾ, ਛੁੱਟੀ ਵਾਲੇ ਦਿਨ ਫਿਰ ਉਹ ਚਲਾ ਜਾਂਦਾ। ਉਹਦੇ ਮਾਂ-ਪਿਓ ਕਹਿੰਦੇ ਵੀ ਹੁਣ ਤੂੰ ਵਧੀਆ ਸੈੱਟ ਹੋ ਗਿਆ, ਤੇਰੀ ਜੌਬ ਵੀ ਹੋ ਗਈ, ਹੁਣ ਤੇਰਾ ਵਿਆਹ ਕਰ ਲੈਂਦੇ ਆ। ਉਹਦਾ ਵਿਆਹ ਕਰ ਲੈਂਦੇ ਆ। ਵਿਆਹ ਨੂੰ 2-4 ਮਹੀਨੇ ਹੋ ਜਾਂਦੇ ਆ। ਇਸੇ ਤਰ੍ਹਾਂ ਉਹ ਵਿਚਾਰਾ ਕਰਦਾ, ਜਦੋਂ ਛੁੱਟੀ ਹੁੰਦੀ ਆ ਉਦੋਂ ਘਰ ਆ ਜਾਂਦਾ, ਫਿਰ ਡਿਊਟੀ ਤੇ ਚਲਾ ਜਾਂਦਾ। ਇਸ ਤਰ੍ਹਾਂ ਉਹਦੇ ਮਾਂ-ਬਾਪ ਕਹਿੰਦੇ ਵੀ ਦੇਖ, ਤੈਨੂੰ ਹਰ ਹਫ਼ਤੇ ਦੋ ਗੇੜੇ ਤੈਨੂੰ ਲਾਉਣੇ ਪੈਂਦੇ ਆ ਘਰ ਦੇ, ਵੀ ਇੰਨੀ ਦੂਰ ਨਾਲੇ ਤਾਂ ਕਿਰਾਇਆ ਭਾੜਾ ਲੱਗਦਾ, ਵੀ ਨਾਲੇ ਇੱਥੇ ਜਿਹੜੀ ਸਾਡੀ ਨੂੰਹ ਆ ਉਹ ਤੇਰੇ ਬਿਨਾਂ ਉਦਾਸ ਰਹਿੰਦੀ ਆ। ਤੁਸੀਂ ਐਂ ਕਰੋ, ਸਾਡਾ ਹਜੇ ਅੰਗ ਪੈਰ ਚੱਲਦੇ ਆ, ਅਸੀਂ ਇੱਥੇ ਹੀ ਰਹਿੰਦੇ ਆ ਪਿੰਡ ਦੇ ਵਿੱਚ, ਤੁਸੀਂ ਸ਼ਹਿਰ ਦੇ ਵਿੱਚ ਜਿੱਥੇ ਤੁਹਾਡੀ ਨੌਕਰੀ ਆ ਪੁੱਤ, ਤੁਸੀਂ ਉੱਥੇ ਕੋਈ ਘਰ ਲੈ ਲਓ ਤੇ ਉੱਥੇ ਰਹੋ। ਨਾਲੇ ਉੱਥੇ ਤੁਸੀਂ ਟਿਫਨ ਲਗਵਾਇਆ ਹੋਇਆ, ਰੋਟੀ ਖਾਂਦੇ ਹੋ ਬਾਹਰ ਦੀ, ਵੀ ਨਾਲੇ ਇਹ ਤੇਰਾ ਖਾਣਾ ਬਣਾ ਦਿਆ ਕਰੂ, ਵੀ ਹੁਣੀ ਤਾਂ ਤੁਹਾਡੀ ਉਮਰ ਆ ਇਕੱਠੇ ਰਹਿਣ ਦੀ। ਉਹ ਕਹਿੰਦਾ ਵੀ ਮਾਂ ਬਾਪ ਬਾਊ ਜੀ, ਵੀ ਮੈਂ ਇਸੇ ਕਰਕੇ ਵਿਆਹ ਕਰਾਇਆ ਸੀ ਵੀ ਤੁਹਾਨੂੰ ਕੋਈ ਸੁੱਖ ਮਿਲੇ, ਵੀ ਹੁਣ ਜੇ ਅਸੀਂ ਅਲੱਗ ਰਹਿਣ ਲੱਗ ਗਏ ਤੇ ਵੀ ਫਿਰ ਤੁਹਾਨੂੰ ਕੀ ਸਾਡਾ ਸੁੱਖ। ਉਹ ਕਹਿੰਦੇ ਵੀ ਇੱਦਾਂ ਨਹੀਂ ਹੁੰਦਾ ਪੁੱਤ, ਵੀ ਸਾਨੂੰ ਕਿਹੜਾ ਕੋਈ ਹਜੇ ਕੋਈ ਬਿਮਾਰੀ ਆ ਜਾਂ ਅਸੀਂ ਕਰ ਨਹੀਂ ਸਕਦੇ, ਆਪਦੇ ਜੋਗਾ ਤਾਂ ਅਸੀਂ ਕਰ ਹੀ ਸਕਦੇ ਹਾਂ। ਠੀਕ ਹੈ, ਤੁਸੀਂ ਮਹੀਨੇ ਦੇ ਵਿੱਚ ਦੋ ਗੇੜੇ ਸਾਨੂੰ ਮਿਲਣ ਲਈ ਮਾਰ ਜਿਆ ਕਰੋ, ਪਰ ਤੁਸੀਂ ਇਕੱਠੇ ਰਹੋ, ਸਾਨੂੰ ਵਧੀਆ ਲੱਗੂਗਾ। ਉਹ ਕਹਿੰਦੇ ਵੀ ਠੀਕ ਹੈ। ਤੇ ਉਹ ਉੱਥੇ ਮਕਾਨ ਲੈ ਲੈਂਦਾ, ਇੱਕ ਕਮਰੇ ਦਾ ਮਕਾਨ, ਛੋਟੀ ਜਿਹੀ ਰਸੋਈ, ਤੇ ਆਪਣੇ ਬੈਂਕ ਕੋਲ ਜਿੱਥੇ ਉਹਦੀ ਨੌਕਰੀ ਹੁੰਦੀ ਆ ਉੱਥੋਂ ਥੋੜ੍ਹੀ ਦੂਰ ਲੈ ਲੈਂਦਾ ਗਾ ਤੇ ਆਪਣੀ ਪਤਨੀ ਨੂੰ ਉੱਥੇ ਲੈ ਜਾਂਦਾ ਤੇ ਉਹ ਵਧੀਆ ਉੱਥੇ ਰਹਿੰਦੇ ਹੈਗੇ। ਐਂ ਦਿਨ ਲੰਘਦੇ ਰਹਿੰਦੇ ਆ। ਪਹਿਲਾਂ ਨਾ ਉਹ ਜਦੋਂ ਨੌਕਰੀ ਤੋਂ ਆਉਂਦਾ ਸੀ, ਡਿਊਟੀ ਤੋਂ, ਤੇ ਆਉਂਦਾ ਥੈਲੀ ਵਾਲਾ ਦੁੱਧ ਲੈ ਕੇ ਆਉਂਦਾ ਸੀ। ਫਿਰ ਹੌਲੀ ਹੌਲੀ ਜਦੋਂ ਹੈ ਨਾ ਉਹਦੇ ਘਰ ਵਾਲੀ ਘਰ ਹੁੰਦੀ ਸੀ, ਉਹਨੇ ਦੋ ਵਾਰ ਚਾਹ ਪੀਣੀ ਹੁੰਦੀ ਸੀ, ਜਿਹੜੀ ਥੈਲੀ ਵਾਲਾ ਦੁੱਧ ਸੀ ਉਹਦੇ ਨਾਲ ਸਰਦਾ ਨਹੀਂ ਸੀ। ਉਹ ਆਪਣੇ ਪਤੀ ਨੂੰ ਕਹਿੰਦੀ ਵੀ ਇੱਥੇ ਗਲੀ ਗੁਆਂਢ ਦੇ ਵਿੱਚ ਇੱਕ ਦੋਧੀ ਆਉਂਦਾ ਵਾ, ਵੀ ਸਾਰੇ ਘਰਾਂ ਦੇ ਵਿੱਚ ਉਹ ਦੁੱਧ ਪਾ ਕੇ ਜਾਂਦਾ, ਵੀ ਨਾਲੇ ਉਹ ਦੁੱਧ ਤਾਜ਼ਾ ਹੁੰਦਾ ਮੱਝਾਂ ਦਾ ਗਾਵਾਂ ਦਾ ਚੋਇਆ ਹੋਇਆ, ਵੀ ਆਪਾਂ ਵੀ ਉਹ ਦੁੱਧ ਲਵਾ ਲੈਂਦੇ ਹਾਂ।
ਉਹ ਕਹਿੰਦਾ, ਠੀਕ ਹੈ, ਵੀ ਥੈਲੀ ਵਾਲਾ ਦੁੱਧ ਤਾਂ ਮੈਂ ਉਦੋਂ ਲਿਆਉਂਦਾ ਸੀਗਾ ਹਨਾ, ਵੀ ਹੁਣ ਵੀ ਮੈਂ ਲੈ ਆਉਣਾ, ਵੀ ਮੈਨੂੰ ਇਹ ਹੁੰਦਾ ਵੀ ਚੱਲ ਆਉਂਦਾ ਪੈਕਟ ਲੈ ਆਉਣਾ, ਵੀ ਜੇ ਤੈਨੂੰ ਉਵੇਂ ਠੀਕ ਲੱਗਦਾ ਤਾਂ ਤੂੰ ਉਵੇਂ ਕਰ ਲਾ। ਉਹਨਾਂ ਨੇ ਚੱਲ ਗੁਆਂਢੀਆਂ ਨੂੰ ਪੁੱਛਿਆ ਵੀ ਤੁਹਾਡੇ ਕਿਹੜਾ ਦੋਧੀ ਆਉਂਦਾ? ਉਹ ਕਹਿੰਦੇ ਵੀ ਸਾਡੇ ਹਾਂ ਰੋਜ਼ ਦੋਧੀ ਆਉਂਦਾ। ਉਹ ਦੋਧੀ ਨੂੰ ਉਹਨਾਂ ਨੇ ਦੁੱਧ ਪਾਉਣ ਲਾ ਲਿਆ ਤੇ ਉਹ ਦੋਧੀ ਆਇਆ ਕਰੇ ਉਹਨਾਂ ਦੇ ਦੁੱਧ ਪਾਉਣ। ਜਿਹੜਾ ਨੌਕਰੀ ਕਰਦਾ ਸੀ ਭਾਈ ਬੈਂਕ ਮੈਨੇਜਰ, ਉਹਦਾ ਨਾਂ ਰਾਮ ਸੀ ਤੇ ਉਹਦੀ ਪਤਨੀ ਦਾ ਨਾਂ ਅੰਜਲੀ ਸੀ। ਅੰਜਲੀ ਘਰੇ ਇਕੱਲੀ ਹੋਇਆ ਕਰੇ। ਜਦੋਂ ਰਾਮ ਡਿਊਟੀ ਤੇ ਚਲਾ ਜਾਇਆ ਕਰੇ ਤੇ ਜਿਹੜਾ ਦੋਧੀ ਸੀ ਉਹ 9-10 ਵਜੇ ਆਉਂਦਾ ਸੀ। ਉਹ ਦੁੱਧ ਪਾ ਕੇ ਜਾਇਆ ਕਰੇ ਰੋਜ਼। ਤੇ ਅੰਜਲੀ ਨੂੰ ਇੱਕ ਦਿਨ ਉਹ ਕਹਿੰਦਾ ਦੋਧੀ ਵੀ ਤੁਸੀਂ ਨਵੇਂ ਆਏ ਹੋ ਇੱਥੇ? ਉਹ ਕਹਿੰਦੀ ਵੀ ਹਾਂਜੀ, ਮੇਰੇ ਪਤੀ ਬੈਂਕ ਮੈਨੇਜਰ ਨੇ ਤੇ ਅਸੀਂ ਨਵੇਂ ਆਏ ਹਾਂ, ਵੀ ਪਹਿਲਾਂ ਉਹ ਪੈਕਟ ਵਾਲਾ ਦੁੱਧ ਲੈ ਕੇ ਆਉਂਦੇ ਸੀਗੇ, ਮੈਨੂੰ ਉਹ ਘੱਟ ਪਸੰਦ ਆ, ਵੀ ਇਸ ਕਰਕੇ ਮੈਂ ਉਹਨਾਂ ਨੂੰ ਪੁੱਛਿਆ ਵੀ ਚਲੋ ਅਸੀਂ ਤੁਹਾਡੇ ਤੋਂ ਦੁੱਧ ਲੈ ਲਿਆ ਕਰਾਂਗੇ। ਚਲੋ ਐਂ ਕਰਦੇ ਕਰਦੇ ਉਹ ਰੋਜ਼ ਥੋੜ੍ਹੀਆਂ ਗੱਲਾਂ ਬਾਤਾਂ ਕਰਦੇ ਤੇ ਜਿਹੜੀ ਅੰਜਲੀ ਸੀ ਉਹ ਜਿਹੜੇ ਉਹ ਦੋਧੀ ਆ ਉਹਨੂੰ ਪਸੰਦ ਕਰਨ ਲੱਗ ਜਾਂਦੀ ਆ। ਫਿਰ ਕੀ ਕਰਿਆ ਕਰਨ, ਉਹ ਦੋਧੀ ਪਹਿਲਾਂ ਸਾਰੇ ਘਰਾਂ ਦੇ ਦੁੱਧ ਪਾ ਕੇ ਆਇਆ ਕਰੇ ਤੇ ਲਾਸਟ ਤੇ ਇਹਨਾਂ ਦੇ ਘਰ ਆਇਆ ਕਰੇ, ਉਹਦੇ ਕੋਲ ਬੈਠਿਆ ਕਰੇ, ਗੱਪਾਂ ਸ਼ੱਪਾਂ ਮਾਰਿਆ ਕਰਨ। ਇੱਦਾਂ ਹੀ ਜਦੋਂ ਉਹ ਰੋਜ਼ ਆਉਣ ਲੱਗ ਗਿਆ ਤੇ ਆਂਢ ਗੁਆਂਢ ਦੇ ਵਿੱਚ ਵਿੜਕ ਹੋ ਹੀ ਜਾਂਦੀ ਆ ਹਨਾ। ਵੈਸੇ ਵੀ ਹੁਣ ਇੱਕ ਦੋਧੀ ਆਉਂਦਾ ਗਾ, ਆ ਕੇ ਉੱਥੇ ਆਪਦੀ ਬਾਈਕ ਲਾ ਕੇ ਉਹਨਾਂ ਦੇ ਘਰੇ ਕਿੰਨਾ ਕਿੰਨਾ ਟਾਈਮ ਬੈਠਾ ਰਹਿੰਦਾ। ਉਹਨਾਂ ਦੇ ਗੁਆਂਢ 'ਚ ਨਾ ਬਜ਼ੁਰਗ ਬੈਠੇ ਹੁੰਦੇ ਆ, ਇੱਕ ਥੜਾ ਜਿਹਾ ਬਣਿਆ ਹੋਇਆ, ਉੱਥੇ ਬਜ਼ੁਰਗ ਬੈਠੇ ਹੁੰਦੇ ਤੇ ਉਹ ਇਹ ਚੀਜ਼ ਨੋਟ ਕਰਦੇ ਆ ਵੀ ਪਹਿਲਾਂ ਤਾਂ ਨਹੀਂ ਸੀ ਇਹ ਆਉਂਦਾ ਦੋਧੀ, ਵੀ ਪਹਿਲਾਂ ਤਾਂ ਆਉਂਦਾ ਸੀ ਦੁੱਧ ਪਾ ਕੇ ਮੁੜ ਜਾਂਦਾ ਸੀ, ਵੀ ਹੁਣ ਇਹ ਇਹਦੀ ਪਤਨੀ ਕੋਲ ਕੀ ਕਰਦਾ ਰੋਜ਼। ਉਹਨਾਂ ਨੂੰ ਇਹ ਗੱਲ ਵਧੀਆ ਨਹੀਂ ਲੱਗਦੀ। ਉਹ ਆਪਸ ਵਿੱਚ ਰਾਏ ਕਰਦੇ ਆ ਵੀ ਆਪਣੇ ਗੁਆਂਢ ਦੇ ਵਿੱਚ ਰਹਿੰਦਾ ਹਨਾ, ਵੀ ਜਦੋਂ ਕੋਈ ਆਪਣੇ ਗੁਆਂਢ ਦੇ ਵਿੱਚ ਰਹਿੰਦਾ ਹੋਵੇ ਤੇ ਉਹ ਆਪਦਾ ਹੀ ਹੁੰਦਾ, ਵੀ ਆਪਾਂ ਨੂੰ ਇਹਦੇ ਪਤੀ ਨਾਲ ਗੱਲ ਕਰਨੀ ਚਾਹੀਦੀ ਆ। ਸ਼ਾਮ ਨੂੰ ਜਦੋਂ ਉਹਦਾ ਪਤੀ ਡਿਊਟੀ ਤੋਂ ਆਉਂਦਾ ਤਾਂ ਇੱਕ ਬਜ਼ੁਰਗ ਉਹਨੂੰ ਆਪਣੇ ਕੋਲ ਬੁਲਾਉਂਦਾ ਵੀ ਰਾਮ ਪੁੱਤ, ਮੈਨੂੰ ਮਿਲ ਕੇ ਜਾਈਂ। ਉਹ ਕਹਿੰਦਾ, ਹਾਂਜੀ ਅੰਕਲ, ਵੀ ਮੈਂ ਫਰੈਸ਼ ਹੋ ਕੇ ਆਉਣਾ, ਵੀ ਮੈਂ ਤੁਹਾਡੇ ਕੋਲ ਫਿਰ ਆਉਣਾ। ਉਹ ਉਸੇ ਥੜੇ 'ਤੇ ਹੀ ਬੈਠਾ ਹੁੰਦਾ ਜਿਹੜਾ ਬਜ਼ੁਰਗ ਹੁੰਦਾ। ਰਾਮ ਘਰੇ ਜਾਂਦਾ, ਚੇਂਜ ਕਰਦਾ, ਚਾਹ ਪਾਣੀ ਪੀ ਕੇ ਤੇ ਆਪਣੀ ਪਤਨੀ ਅੰਜਲੀ ਨੂੰ ਕਹਿੰਦਾ ਵੀ ਮੈਂ ਆਉਣਾ ਇੱਕ ਮਿੰਟ। ਤੇ ਉਹ ਬਜ਼ੁਰਗਾਂ ਨੂੰ ਦੱਸਦਾ ਵੀ ਪੁੱਤ ਵਧੀਆ ਤੂੰ ਕਮਾਉਣਾ ਹਨਾ, ਵਧੀਆ ਤੇਰੀ ਜੋਬ ਆ, ਵਧੀਆ ਗੱਲ ਆ, ਆਪਣੀ ਲਾਈਫ ਦੇ ਵਿੱਚ ਸਾਨੂੰ ਕਮਾਈ ਕਰਨੀ ਚਾਹੀਦੀ ਆ, ਪਰ ਪੁੱਤ ਤੈਨੂੰ ਘਰੇ ਵੀ ਧਿਆਨ ਦੇਣਾ ਚਾਹੀਦਾ। ਉਹ ਕਹਿੰਦਾ ਵੀ ਅੰਕਲ, ਮੈਂ ਤੁਹਾਡੀ ਗੱਲ ਸਮਝਿਆ ਨਹੀਂ। ਉਹ ਕਹਿੰਦਾ ਵੀ ਦੇਖ, ਤੁਹਾਡਾ ਨਵਾਂ ਵਿਆਹ ਹੋਇਆ, ਤੇਰੀ ਪਤਨੀ ਇਕੱਲੀ ਰਹਿੰਦੀ ਆ ਘਰੇ, ਵੀ ਇਹਦੇ ਨਾਲ ਵੀ ਤੂੰ ਸਮਾਂ ਲੰਘਾਇਆ ਕਰ, ਇਹਦੇ ਨਾਲ ਟਾਈਮ ਸਪੈਂਡ ਕਰਿਆ ਕਰ। ਉਹ ਕਹਿੰਦੇ ਵੀ ਅੰਕਲ, ਜਿੰਨਾ ਟਾਈਮ ਮੇਰੀ ਡਿਊਟੀ ਆ ਓਨਾ ਟਾਈਮ ਤਾਂ ਮੇਰੀ ਮਜਬੂਰੀ ਆ ਬਾਹਰ ਰਹਿਣਾ, ਵੀ ਉਸ ਤੋਂ ਬਾਅਦ ਤਾਂ ਮੈਂ ਕਿਤੇ ਨਹੀਂ ਜਾਂਦਾ, ਘਰ ਹੀ ਹੁੰਨਾ, ਵੀ ਤੁਸੀਂ ਇਹ ਕਿਉਂ ਕਹਿ ਰਹੇ ਹੋ? ਉਹ ਕਹਿੰਦਾ, ਪੁੱਤ ਮੈਨੂੰ ਇਹ ਗੱਲ ਚੰਗੀ ਤਾਂ ਨਹੀਂ ਲੱਗ ਰਹੀ ਤੈਨੂੰ ਕਹਿੰਦੇ ਨੂੰ, ਵੀ ਪਤਾ ਨਹੀਂ ਤੁਸੀਂ ਕੀ ਸੋਚੋਗੇ, ਪਰ ਇੱਕ ਗੱਲ ਅਸੀਂ ਨੋਟ ਕੀਤੀ ਆ ਵੀ ਜਿਹੜਾ ਦੋਧੀ ਆ ਤੁਹਾਡੇ ਘਰ ਉਹ ਬੈਠਾ ਰਹਿੰਦਾ 2-3 ਘੰਟੇ, ਵੀ ਇਹ ਸਾਰੇ ਆਂਢ ਗੁਆਂਢ ਦੇ ਵਿੱਚ ਪਤਾ, ਵੀ ਇਹ ਗੱਲ ਸਾਨੂੰ ਠੀਕ ਨਹੀਂ ਲੱਗਦੀ, ਬਾਕੀ ਵੀ ਤੁਸੀਂ ਆਪੇ ਵੇਖ ਲਿਓ।
ਉਹ ਕਹਿੰਦਾ ਵੀ ਅੱਛਾ ਅੰਕਲ, ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ? ਉਹ ਕਹਿੰਦਾ ਹਾਂਜੀ, ਮੈਂ ਪੁੱਤ ਠੀਕ ਕਹਿ ਰਿਹਾ, ਵੀ ਅਸੀਂ ਝੂਠ ਬੋਲ ਕੇ ਕੀ ਲੈਣਾ। ਉਹ ਕਹਿੰਦਾ ਚਲੋ ਠੀਕ ਹੈ ਫਿਰ, ਵੀ ਮੈਂ ਕਰਦਾ ਖੋਜ ਇਸ ਗੱਲ ਦੀ। ਤੇ ਉਹ ਮਤਲਬ ਕੋਈ ਰਿਐਕਟ ਨਹੀਂ ਕਰਦਾ, ਆਪਣੇ ਫੇਸ ਤੇ ਕੋਈ ਗੁੱਸਾ ਨਹੀਂ ਕਰਦਾ। ਉਹ ਇੱਦਾਂ ਘਰੇ ਆਉਂਦਾ, ਘਰੇ ਆ ਕੇ ਖਾਣਾ ਖੂਣਾ ਖਾਂਦੇ ਆ ਤੇ ਉਹ ਆਪਣੀ ਪਤਨੀ ਨੂੰ, ਅੰਜਲੀ ਨੂੰ ਪੁੱਛਦਾ ਵੀ ਅੰਜਲੀ, ਆਪਾਂ ਜਿਹੜਾ ਦੁੱਧ ਲੈਂਦੇ ਹਾਂ, ਕਿਹੜੇ ਦੋਧੀ ਤੋਂ ਲੈਂਦੇ ਹਾਂ? ਉਹ ਕਹਿੰਦੀ ਵੀ ਜਿਹੜਾ ਸਾਰੀ ਗੁਆਂਢ ਦੇ ਵਿੱਚ ਆਉਂਦਾ ਗਾ, ਉਹੀ ਦੋਧੀ ਆਉਂਦਾ ਆਪਣੇ ਵੀ। ਉਹ ਕਹਿੰਦੀ ਵੀ ਤੁਸੀਂ ਐਂ ਕਿਉਂ ਪੁੱਛਿਆ? ਉਹ ਕਹਿੰਦਾ ਵੀ ਨਹੀਂ, ਮੈਂ ਵੈਸੇ ਹੀ ਪੁੱਛਿਆ ਵੀ ਪੈਸੇ ਪੂਸੇ ਦੇਣੇ ਹੁੰਦੇ ਆ ਹਨਾ, ਵੀ ਮਹੀਨੇ ਦੇ ਦੇਣੇ ਆ ਜਾਂ 10 ਦਿਨ ਦੇ, ਵੀ ਤੁਸੀਂ ਮੈਨੂੰ ਪੁੱਛਿਆ ਹੀ ਨਹੀਂ ਮੁੜ ਕੇ ਪੈਸਿਆਂ ਪੂਸਿਆਂ ਦਾ। ਕਹਿੰਦੀ ਕੋਈ ਗੱਲ ਨਹੀਂ, ਵੀ ਜਦੋਂ ਉਹ ਕਹਿੰਦਾ ਸੀ ਵੀ ਇਕੱਠੇ ਪੈਸੇ ਲਊਂਗਾ ਮੈਂ, ਵੀ ਜਦੋਂ ਮੈਨੂੰ ਲੋੜ ਹੋਈ, ਵੀ ਇਸ ਕਰਕੇ ਤੁਸੀਂ ਤਾਂ ਵੀ ਕਿੱਲੋ ਦੁੱਧ ਹੀ ਲੈਂਦੇ ਹੋ, ਵੀ ਇਸ ਕਰਕੇ ਬਾਹਲੀ ਟੈਨਸ਼ਨ ਨਹੀਂ ਕਰਨੀ। ਉਹ ਕਹਿੰਦਾ ਠੀਕ ਹੈ। ਅਗਲੇ ਦਿਨ ਉਹ ਇੱਕ ਪਲਾਨ ਬਣਾ ਕੇ ਆਉਂਦਾ ਆਪਦੇ ਦਿਮਾਗ ਦੇ ਵਿੱਚ ਤੇ ਕਹਿੰਦਾ ਕਿ ਅੰਜਲੀ, ਮੈਂ ਨਾ ਇੱਕ ਹਫ਼ਤੇ ਲਈ ਮੈਨੂੰ ਬਾਹਰ ਜਾਣਾ ਪੈਣਾ, ਬੈਂਕ ਦੇ ਕੰਮ, ਵੱਡੀ ਬ੍ਰਾਂਚ ਦੇ ਵਿੱਚ ਜਾਣਾ ਪੈਣਾ ਤੇ ਮੈਨੂੰ ਉੱਥੇ ਇੱਕ ਹਫ਼ਤਾ ਲੱਗਣਾ, ਵੀ ਤੂੰ ਇਕੱਲੀ ਰਹਿ ਲੇਂਗੀ ਕਿ ਵੀ ਮੈਂ ਮੰਮੀ ਪਾਪਾ ਨੂੰ ਇੱਥੇ ਬੁਲਾਵਾਂ? ਕਹਿੰਦੀ ਨਹੀਂ ਨਹੀਂ, ਲੋੜ ਹੀ ਨਹੀਂ, ਮੈਂ ਇਕੱਲੀ ਰਹਿ ਲੂੰਗੀ। ਉਹ ਕਹਿੰਦੀ ਵੀ ਦੇਖ ਲਾ, ਉਹ ਕਹਿੰਦਾ, ਰਾਮ ਕਹਿੰਦਾ ਵੀ ਤੂੰ ਦੇਖ ਲਾ, ਨਵਾਂ ਮੁਹੱਲਾ, ਨਵਾਂ ਸਥਾਨ ਆ, ਵੀ ਤੈਨੂੰ ਓਪਰਾ ਤਾਂ ਨਹੀਂ ਲੱਗੂਗਾ? ਉਹ ਕਹਿੰਦੀ ਨਹੀਂ, ਮੈਨੂੰ ਬਿਲਕੁਲ ਵੀ ਓਪਰਾ ਨਹੀਂ ਲੱਗੂਗਾ, ਤੁਸੀਂ ਜਾ ਸਕਦੇ ਹੋ। ਉਹਦੇ ਦਿਮਾਗ ਦੇ ਵਿੱਚ ਥੋੜ੍ਹੀ ਜਿਹੀ ਗੱਲ ਜਿਹੀ ਆਈ ਵੀ ਮੈਂ 7 ਦਿਨਾਂ ਲਈ ਬਾਹਰ ਜਾਣ ਦੀ ਗੱਲ ਕੀਤੀ ਹੈ ਤੇ ਇਹਨੇ ਮੈਨੂੰ ਇੱਕ ਵਾਰ ਵੀ ਨਹੀਂ ਕਿਹਾ ਵੀ ਮੈਂ ਇਕੱਲੀ ਕਿਵੇਂ ਰਹੂੰਗੀ। ਉਹ ਕਹਿੰਦਾ ਫਿਰ ਚੱਲ ਤੂੰ ਐਂ ਕਰ, ਇੱਕ ਹਫ਼ਤੇ ਲਈ ਮਾਇਕੇ ਚਲੀ ਜਾ। ਉਹ ਕਹਿੰਦੀ ਵੀ ਨਹੀਂ, ਮੈਂ ਮਾਇਕੇ ਨਹੀਂ ਜਾਂਦੀ, ਮੈਂ ਇੱਥੇ ਹੀ ਰਹਿ ਲੂੰਗੀ। ਉਹ ਕਹਿੰਦਾ ਚੱਲ ਠੀਕ ਹੈ, ਜਿਵੇਂ ਤੇਰੀ ਮਰਜ਼ੀ। ਉਹ ਕਹਿੰਦਾ ਮੇਰਾ ਸਮਾਨ ਪੈਕ ਕਰ ਦੇ। ਉਹਦਾ ਸਮਾਨ ਪੈਕ ਕਰ ਦਿੰਦੀ ਆ ਤੇ ਉਹ ਬੈਗ ਲੈ ਕੇ ਚਲਾ ਜਾਂਦਾ। ਫਿਰ ਹੁਣ ਉਹਨੂੰ ਇਹ ਹੋ ਜਾਂਦਾ, ਉਹਦੀ ਪਤਨੀ ਨੂੰ, ਵੀ ਚਲੋ ਇੱਕ ਹਫ਼ਤੇ ਲਈ ਮੇਰਾ ਪਤੀ ਗਿਆ ਤੇ ਮੈਂ ਜਿਹੜਾ ਦੋਧੀ ਆ ਉਹਨੂੰ ਬੁਲਾ ਲੂੰਗੀ ਘਰੇ, ਉਹ ਮੇਰੇ ਕੋਲ ਰਹਿ ਜਿਆ ਕਰੂਗਾ, ਵੀ ਚੱਲ ਨਾਲੇ ਅਸੀਂ ਵਧੀਆ ਖੁੱਲ੍ਹਾ ਟਾਈਮ ਸਪੈਂਡ ਕਰਾਂਗੇ। ਉਹ ਉਹਨੂੰ ਫੋਨ ਕਰਦੀ ਆ ਕਿ ਹੁਣ ਦੁੱਧ ਆ ਜਿਹੜਾ ਸ਼ਾਮ ਨੂੰ ਪਾ ਕੇ ਜਾਇਆ ਕਰੋ ਤੁਸੀਂ, ਸ਼ਾਮ ਨੂੰ ਮਤਲਬ ਫ੍ਰੀ ਹੋ ਕੇ ਸਾਰੇ ਕੰਮਾਂ ਤੋਂ, ਵੀ ਨਾਲੇ ਤੁਸੀਂ ਮੇਰੇ ਕੋਲੇ ਰੁਕ ਜਿਆ ਕਰਿਓ, ਵੀ ਮੈਂ ਇਕੱਲੀ ਆ, ਮੈਨੂੰ ਇਕੱਲੀ ਨੂੰ ਘਰੇ ਡਰ ਲੱਗਦਾ। ਉਹ ਕਹਿੰਦਾ ਠੀਕ ਹੈ, ਵੀ ਜੇ ਤੇਰੇ ਪਤੀ ਹੈ ਨਹੀਂ ਘਰੇ ਤਾਂ ਮੈਂ ਤੇਰੇ ਕੋਲੇ ਰਹੂੰਗਾ, ਵੀ ਨਾਲੇ ਆਪਾਂ ਨੂੰ ਮਿਲਣ ਦਾ ਮੌਕਾ ਮਿਲੂਗਾ। ਚਲੋ ਉਹ ਪਲਾਨ ਬਣਾ ਲੈਂਦੇ ਨੇ ਪੂਰਾ। ਤੇ ਜਿਹੜਾ ਰਾਮ ਹੁੰਦਾ ਉਹ ਕਿਤੇ ਨਹੀਂ ਗਿਆ ਹੁੰਦਾ, ਉਹ ਉੱਥੇ ਹੀ ਜਿਹੜੇ ਬਜ਼ੁਰਗ ਨੇ ਉਹਨੂੰ ਦੱਸਿਆ ਸੀ ਉਹਨਾਂ ਦੇ ਘਰ ਹੀ ਰੁਕ ਜਾਂਦਾ। ਹਨੇਰੇ ਹੋਏ ਆਉਂਦਾ, ਪਹਿਲਾਂ ਤਾਂ ਉਹ ਡਿਊਟੀ ਜਾਂਦਾ, ਹਨੇਰੇ ਹੋਏ ਆ ਕੇ ਉਸ ਬਜ਼ੁਰਗ ਦੇ ਘਰ ਹੀ ਰੁਕ ਜਾਂਦਾ। ਰਾਤ ਨੂੰ ਦੋਧੀ ਆਉਂਦਾ, ਦੋਧੀ ਆਪਦਾ ਜਿਹੜੀ ਬਾਈਕ ਆ ਉਹ ਕਿਤੇ ਦੂਰ ਖੜ੍ਹੀ ਕਰ ਆਉਂਦਾ ਤੇ ਉਹਨਾਂ ਦੇ ਘਰ ਆ ਕੇ ਰਹਿੰਦਾ ਗਾ। ਚਲੋ ਜਦੋਂ ਉਹਨਾਂ ਦੇ ਘਰ ਆ ਜਾਂਦਾ, ਜਿਹੜੀ ਰਾਮ ਦੀ ਪਤਨੀ ਹੁੰਦੀ ਆ ਉਹ ਘਰ ਦਾ ਦਰਵਾਜ਼ਾ ਬੰਦ ਕਰ ਲੈਂਦੀ ਆ।
ਤੇ ਰਾਮ ਸਾਰਾ ਕੁਝ ਵੇਖ ਲੈਂਦਾ ਵੀ ਗੱਲ ਤਾਂ ਸਹੀ ਆ, ਵੀ ਦੋਧੀ ਆਇਆ ਘਰੇ। ਉਹ ਅੱਧੀ ਕੁ ਰਾਤ ਨੂੰ 12 ਵਜੇ ਰਾਮ ਆਪਣੇ ਦਰਵਾਜ਼ੇ 'ਤੇ ਆਉਂਦਾ ਤੇ ਆਪਣੀ ਪਤਨੀ ਨੂੰ ਆਵਾਜ਼ਾਂ ਮਾਰਦਾ ਵੀ ਅੰਜਲੀ, ਅੰਜਲੀ, ਦਰਵਾਜ਼ਾ ਖੋਲ੍ਹ। ਤੇ ਜਦੋਂ ਉਹ ਸੁੱਤੀ ਉੱਠਦੀ ਆ ਤੇ ਉਹ ਕਹਿੰਦੀ ਵੀ ਇਹ ਤਾਂ ਹਫ਼ਤੇ ਦਾ ਕਹਿ ਕੇ ਗਏ ਸੀ, ਵੀ ਇਹ ਕਿੱਥੋਂ ਆ ਗਏ? ਤੇ ਉਹ ਡਰ ਜਾਂਦੀ ਆ। ਹੁਣ ਕੋਈ ਇੰਨਾ ਵੱਡਾ ਘਰ ਵੀ ਨਹੀਂ ਹੁੰਦਾ ਜਾਂ ਘਰ ਦੇ ਕੋਈ ਆਸੇ-ਪਾਸੇ ਕੋਈ ਖਿੜਕੀ ਵੀ ਨਹੀਂ ਹੁੰਦੀ ਵੀ ਉਹ ਦੋਧੀ ਨੂੰ ਬਾਹਰ ਕੱਢ ਸਕੇ। ਉਹਨੂੰ ਐਂ ਕਹਿੰਦੀ, ਦੋਧੀ ਨੂੰ ਕਹਿੰਦੀ ਵੀ ਤੂੰ ਬੈੱਡ ਥੱਲੇ ਲੁਕ ਜਾ, ਵੀ ਚੱਲ ਜਦੋਂ ਆਸੇ-ਪਾਸੇ ਹੋਇਆ ਮੇਰੇ ਘਰ ਵਾਲਾ ਵੀ ਮੈਂ ਉਹਨੂੰ ਗੱਲਾਂ 'ਚ ਲਾ ਲੂੰ ਤੇ ਤੂੰ ਟਲ ਜੀਂ। ਹੁਣ ਉਹਨਾਂ ਨੂੰ ਐਂ ਥੋੜ੍ਹੀ ਨਾ ਪਤਾ ਹੁੰਦਾ ਵੀ ਇਹਨੂੰ ਸਾਰਾ ਕੁਝ ਪਤਾ ਗਾ। ਉਹਨੂੰ ਬੈੱਡ ਥੱਲੇ ਬਿਠਾ ਵਾੜ ਦਿੰਦੀ ਆ ਤੇ ਆਪ ਦਰਵਾਜ਼ਾ ਖੋਲ੍ਹਦੀ ਆ। ਉਹ ਕਹਿੰਦੀ ਵੀ ਤੁਸੀਂ ਅੱਧੀ ਰਾਤ ਨੂੰ, ਵੀ ਤੁਸੀਂ ਤਾਂ ਮੈਨੂੰ ਹਫ਼ਤੇ ਦਾ ਕਹਿ ਕੇ ਗਏ ਸੀ। ਉਹ ਕਹਿੰਦਾ ਵੀ ਤੈਨੂੰ ਖੁਸ਼ੀ ਨਹੀਂ ਹੋਈ ਮੇਰੇ ਆਉਣ ਦੀ? ਉਹ ਕਹਿੰਦੀ ਨਹੀਂ ਨਹੀਂ, ਇਹੋ ਜਿਹੀ ਗੱਲ ਨਹੀਂ, ਵੀ ਪਰ ਜਦੋਂ ਤੁਸੀਂ ਹਫ਼ਤੇ ਦਾ ਕਹਿ ਕੇ ਗਏ ਸੀ, ਫਿਰ ਤੁਸੀਂ ਹੁਣੇ ਆ ਗਏ। ਉਹ ਕਹਿੰਦਾ ਮੇਰੀ ਨਾ ਟ੍ਰੇਨ ਕੈਂਸਲ ਹੋ ਗਈ, ਵੀ ਉੱਥੋਂ ਮੈਨੂੰ ਫੋਨ ਵੀ ਆ ਗਿਆ ਵੀ ਲੋੜ ਨਹੀਂ ਹੈਗੀ ਗੀ, ਇਸ ਕਰਕੇ ਕਹਿੰਦਾ ਮੈਂ ਮੁੜ ਆਇਆ। ਕਹਿੰਦਾ ਫਿਰ ਮੈਨੂੰ ਕੋਈ ਆਟੋ ਵਗੈਰਾ ਨਾ ਮਿਲਿਆ, ਵੀ ਤਾਂ ਕਰਕੇ ਮੈਂ ਲੇਟ ਹੋ ਗਿਆ, ਵੀ ਸਟੇਸ਼ਨ ਦੂਰ ਆ। ਉਹ ਕਹਿੰਦੀ ਚੱਲ ਠੀਕ ਹੈ। ਤੇ ਉਹ ਕਹਿੰਦਾ ਵੀ ਤੈਨੂੰ ਕੋਈ ਡਰ ਤਾਂ ਨਹੀਂ ਲੱਗਿਆ ਇਕੱਲੀ ਨੂੰ? ਕਹਿੰਦੀ ਨਹੀਂ ਨਹੀਂ, ਮੈਨੂੰ ਕਾਹਦਾ ਡਰ ਲੱਗਣਾ ਸੀ। ਉਹ ਕਹਿੰਦਾ ਚੱਲ ਐਂ ਕਰ ਫਿਰ, 3 ਕੱਪ ਚਾਹ ਦੇ ਬਣਾ ਲਾ। ਉਹ ਚਾਹ ਬਣਾਉਣ ਚਲੀ ਜਾਂਦੀ ਆ ਤੇ ਉਹ ਸੋਚਦੀ ਆ ਵੀ ਹੈਗੇ ਤਾਂ ਅਸੀਂ ਦੋ ਜਾਣੇ ਆ, ਵੀ ਇਹ 3 ਕੱਪ ਕਿਉਂ ਕਹਿੰਦਾ ਚਾਹ ਦੇ, ਪਰ ਫਿਰ ਵੀ ਉਹ ਕੁਛ ਨਹੀਂ ਪੁੱਛਦੀ ਤੇ ਉਹ 3 ਕੱਪ ਚਾਹ ਦੇ ਬਣਾ ਲਿਆਉਂਦੀ ਆ। ਜਦੋਂ ਚਾਹ ਲੈ ਕੇ ਆਉਂਦੀ ਆ ਤੇ ਜਿਹੜਾ ਉਹਦੇ ਘਰ ਵਾਲਾ ਰਾਮ ਹੁੰਦਾ, ਉਹ ਦੋਧੀ ਨੂੰ ਆਵਾਜ਼ ਮਾਰਦਾ। ਉਹਨੂੰ ਕਹਿੰਦਾ ਵੀ ਆ ਜਾ, ਵੀ ਚਾਹ ਪੀ ਲਾ, ਸਾਡੇ ਨਾਲ ਬਹਿ ਕੇ ਚਾਹ ਪੀ ਲਾ, ਵੀ ਇੱਥੇ ਤਾਂ ਜਿੱਥੇ ਤੂੰ ਪਿਆ ਗਾ ਇੱਥੇ ਤਾਂ ਜ਼ਿਆਦਾ ਗਰਮੀ ਹੋਊਗੀ, ਵੀ ਸਾਡੇ ਨਾਲ ਚਾਹ ਪੀ ਲਾ। ਤੇ ਉਹਦੇ ਘਰ ਵਾਲੀ ਦੇ ਨਾ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ ਵੀ ਇਹਨੂੰ ਕਿਵੇਂ ਪਤਾ ਲੱਗਿਆ। ਉਹ ਕਹਿੰਦੀ ਵੀ ਤੁਸੀਂ ਕੀ ਐਂ ਕਿਉਂ ਕਹਿ ਰਹੇ ਹੋ? ਉਹ ਕਹਿੰਦਾ ਵੀ ਹੁਣ ਤਾਂ ਮਤਲਬ ਕੋਈ ਗੱਲ ਲੁਕਾਉਣ ਦਾ ਫਾਇਦਾ ਹੀ ਨਹੀਂ, ਵੀ ਮੈਨੂੰ ਸਾਰਾ ਕੁਛ ਪਤਾ। ਤੇ ਉਹ ਡਰ ਜਾਂਦੀ ਆ। ਉਹ ਕਹਿੰਦਾ ਵੀ ਡਰਨ ਦੀ ਲੋੜ ਨਹੀਂ, ਚੁੱਪ ਕਰਕੇ ਸੌਂ ਜਾ। ਤੇ ਉਹਨੂੰ ਬਾਹਰ ਕੱਢਦੇ ਆ ਦੋਧੀ ਨੂੰ ਬੈੱਡ ਹੇਠਾਂ ਕੱਢ ਕੇ, ਤੇ ਉਹ ਚਲਾ ਜਾਂਦਾ, ਚੁੱਪਚਾਪ ਚਲਾ ਜਾਂਦਾ। ਰਾਮ ਉਹਨੂੰ ਕੁਛ ਨਹੀਂ ਕਹਿੰਦਾ। ਦੋਧੀ ਚਲਾ ਗਿਆ, ਉਹ ਪਤੀ ਪਤਨੀ ਚਲੋ ਸੌਂ ਗਏ। ਸੁੱਤੇ ਜਾਂ ਨਾ ਸੁੱਤੇ, ਸੌਣਾ ਕਾਹਦਾ ਸੀ, ਪਰ ਰਾਮ ਨੇ ਆਪਣੀ ਪਤਨੀ ਨੂੰ ਕੁਛ ਨਾ ਕਿਹਾ। ਦੂਜੇ ਦਿਨ ਉਹ ਸਵੇਰੇ ਉੱਠਿਆ, ਉੱਠ ਕੇ ਉਹਨੇ ਆਪਣੀ ਪਤਨੀ ਨੂੰ ਕਿਹਾ ਵੀ ਤੂੰ ਅੰਜਲੀ ਤਿਆਰ ਹੋ ਜਾ, ਆਪਾਂ ਬਾਜ਼ਾਰ ਜਾਣਾ ਗਾ। ਤੇ ਉਹਦੇ ਮਨ 'ਚ ਸ਼ੱਕ ਹੁੰਦਾ ਵੀ ਇਹਨੇ ਤਾਂ ਜਮੀ ਗੁੱਸਾ ਨਹੀਂ ਕੀਤਾ, ਵੀ ਇਹਦਾ ਮਤਲਬ ਇਹ ਮੈਨੂੰ ਮਾਰੂਗਾ ਵੀ ਤਜਿਆ ਕੇ। ਉਹ ਕਹਿੰਦੀ ਵੀ ਬਾਜ਼ਾਰ ਮੈਂ ਕੀ ਕਰਨ ਜਾਣਾ ਗਾ? ਉਹ ਕਹਿੰਦਾ ਵੀ ਨਹੀਂ ਕੋਈ ਨਾ, ਚੱਲ ਗਲਤੀਆਂ ਇਨਸਾਨ ਤੋਂ ਹੀ ਹੁੰਦੀਆਂ, ਮੈਂ ਕਿਹੜਾ ਤੈਨੂੰ ਕੁਛ ਕਿਹਾ ਗਾ, ਵੀ ਸ਼ਾਇਦ ਮੈਂ ਤੈਨੂੰ ਟਾਈਮ ਨਹੀਂ ਦੇ ਸਕਿਆ ਜਾਂ ਸ਼ੋਪਿੰਗ ਨਹੀਂ ਕਰਵਾ ਸਕਿਆ, ਇਸ ਕਰਕੇ ਮੈਂ ਤੈਨੂੰ ਸ਼ੋਪਿੰਗ ਕਰਵਾ ਕੇ ਲਿਆਉਣੀ ਹੈਗੀ। ਚਲੋ ਤਿਆਰ ਹੁੰਦੀ ਆ, ਬਾਜ਼ਾਰ ਜਾਂਦੇ ਆ, ਕਾਫੀ ਸਮਾਨ ਉਹਨੂੰ ਦਵਾ ਦਿੰਦਾ। ਸਮਾਨ ਦਵਾ ਕੇ ਸਮਾਨ ਗੱਡੀ 'ਚ ਰੱਖਦਾ ਤੇ ਦੋਧੀ ਦੇ ਘਰ ਵੱਲ ਨੂੰ ਚੱਲ ਪੈਂਦੇ ਆ। ਦੋਧੀ ਦਾ ਐਡਰੈਸ ਉਹਨੇ ਉਹ ਬਜ਼ੁਰਗ ਤੋਂ ਲਿਆ ਹੁੰਦਾ ਸਾਰਾ, ਉਹਨਾਂ ਨੂੰ ਪਤਾ ਹੁੰਦਾ ਵੀ ਦੋਧੀ ਕਿੱਥੇ ਰਹਿੰਦਾ। ਚਲੋ ਦੋਧੀ ਦੇ ਘਰ ਗੇਟ 'ਤੇ ਆ ਕੇ ਜਦੋਂ ਦਰਵਾਜ਼ਾ ਖੜਕਾਉਂਦੇ ਆ, ਦੋਧੀ ਦੀ ਪਤਨੀ ਦਰਵਾਜ਼ਾ ਖੋਲ੍ਹਦੀ ਆ ਤੇ ਉਹ ਕਹਿੰਦੀ ਹਾਂਜੀ ਕੌਣ?
ਉਹ ਕਹਿੰਦਾ ਵੀ ਇਹ ਗੱਲ ਦਾ ਜਵਾਬ ਤਾਂ ਮੇਰੇ ਕੋਲੇ ਹੈ ਨਹੀਂ ਵੀ ਕੌਣ ਆ। ਉਹ ਆਪਣੀ ਪਤਨੀ ਦਾ ਸਾਰਾ ਸਮਾਨ ਉੱਥੇ ਰੱਖਦਾ ਗੱਡੀ ਚੋਂ ਕੱਢ ਕੇ ਤੇ ਕਹਿੰਦਾ ਉਹਦੀ ਪਤਨੀ ਨੂੰ ਵੀ ਆਪਦੇ ਪਤੀ ਨੂੰ ਪੁੱਛ ਲੈ ਇਹ ਕੌਣ ਆ ਤੇ ਇਹ ਅੱਜ ਤੋਂ ਇੱਥੇ ਹੀ ਰਹੂਗੀ। ਉਹਦਾ ਪਤੀ ਵੀ ਬਾਹਰ ਆ ਜਾਂਦਾ, ਦੋਧੀ ਹੁੰਦਾ ਜਿਹੜਾ, ਉਹ ਉਹਨੂੰ ਵੇਖ ਕੇ ਹੈਰਾਨ ਹੋ ਜਾਂਦਾ ਤੇ ਦੋਧੀ ਦੀ ਪਤਨੀ ਬੜੀ ਹੈਰਾਨੀ ਨਾਲ ਵੇਖਦੀ ਆ ਵੀ ਇਹ ਕੀ ਹੋਈ ਜਾਂਦਾ ਤੇ ਉਹ ਦੋਧੀ ਨੂੰ ਪੁੱਛਦੀ ਆ ਵੀ ਇਹ ਕੌਣ ਆ। ਉਹ ਕਹਿੰਦਾ ਮੈਂ ਤਾਂ ਨਹੀਂ ਜਾਣਦਾ ਕੌਣ ਆ। ਰਾਮ ਕਹਿੰਦਾ ਜ਼ਿਆਦਾ ਭੋਲਾ ਬਣਨ ਦੀ ਲੋੜ ਨਹੀਂ, ਦੱਸ ਦੇ ਇਹਨੂੰ ਕੌਣ ਆ। ਤੇ ਉਹਦੇ ਮਤਲਬ ਬੁੱਲ ਕੰਬਣ ਲੱਗ ਜਾਂਦੇ ਆ, ਬੋਲਿਆ ਨਹੀਂ ਜਾਂਦਾ ਉਹਦੇ ਤੋਂ। ਤਾਂ ਜਿਹੜਾ ਰਾਮ ਹੁੰਦਾ ਉਹ ਕਹਿੰਦਾ ਵੀ ਇਹ ਜਿਹੜੀ ਹੈਗੀ ਆ ਇਹ ਤੇਰੀ ਸੌਕਣ ਹੀ ਸਮਝ ਲੈ, ਵੀ ਅੱਜ ਤੋਂ ਇਹ ਇਸ ਘਰੇ ਰਹੂਗੀ। ਇੰਨਾ ਕਹਿ ਕੇ ਉਹ ਚਲਾ ਜਾਂਦਾ। ਤੇ ਜਿਹੜੀ ਅੰਜਲੀ ਹੁੰਦੀ ਆ ਉਹ ਦੋਧੀ ਦੀ ਪਤਨੀ ਦੇ ਪੈਰ ਫੜ ਲੈਂਦੀ ਆ, ਉਹਨੂੰ ਕਹਿੰਦੀ ਵੀ ਮੇਰੇ ਤੋਂ ਗਲਤੀ ਹੋ ਗਈ, ਵੀ ਸਾਡਾ ਰਿਲੇਸ਼ਨ ਆ ਸੀ, ਇਹਨਾਂ ਨੂੰ ਪਤਾ ਲੱਗ ਗਿਆ ਤੇ ਵੀ ਇਹ ਸਾਡੀ ਗਲਤੀ ਸੀ, ਸਾਨੂੰ ਮਾਫ ਕਰ ਦਿਓ। ਉਹ ਕਹਿੰਦੀ ਵੀ ਮੈਂ ਕੌਣ ਹੁੰਦੀ ਆ ਮਾਫ ਕਰਨ ਵਾਲੀ, ਠੀਕ ਹੈ ਮੇਰੇ ਪਤੀ ਨੂੰ ਤੂੰ ਪਸੰਦ ਆ ਗਈ, ਤੈਨੂੰ ਇਹ ਪਸੰਦ ਆ ਗਿਆ ਤੇ ਵੀ ਮੈਂ ਇਹ 'ਚ ਕੀ ਕਰ ਸਕਦੀ ਹਾਂ। ਤੇ ਉਹ ਦੋਧੀ ਨੂੰ ਕਹਿੰਦੀ ਆ ਜਿਹੜੀ ਅੰਜਲੀ ਹੁੰਦੀ ਆ ਵੀ ਹੁਣ ਮੈਂ ਤਾਂ ਕਿਤੋਂ ਦੀ ਨਹੀਂ ਰਹੀ, ਵੀ ਨਾ ਤਾਂ ਮੈਨੂੰ ਮੇਰੇ ਪੇਕਿਆਂ ਨੇ ਵੜਨ ਦੇਣਾ, ਵੀ ਤੁਸੀਂ ਮੈਨੂੰ ਆਪਦੇ ਘਰੇ ਰੱਖ ਲਓ। ਚਲੋ ਰੱਖ ਲੈਂਦੇ ਆ, ਰਹਿੰਦੀ ਆ। ਹੁਣ ਸਾਰਾ ਦਿਨ ਜਿਹੜੀ ਦੋਧੀ ਦੀ ਪਤਨੀ ਹੁੰਦੀ ਆ ਉਹ ਉਹਨਾਂ ਦੋਨਾਂ ਤੇ ਰੋਹਬ ਝਾੜਦੀ ਆ ਤੇ ਕੰਮ ਕਰਾਉਂਦੀ ਆ ਉਹ ਤੋਂ ਸਾਰਾ, ਵੀ ਜੇ ਰੋਟੀ ਖਾਣੀ ਆ ਤਾਂ ਕੰਮ ਕਰਨਾ ਪਊਗਾ। ਤੇ ਦੋਧੀ ਦੀ ਪਤਨੀ ਤਾਂ ਬਣ ਗਈ ਮਾਲਕਣ ਤੇ ਉਹਨੂੰ ਨੌਕਰਨੀ ਬਣਾ ਲਿਆ। ਚਲੋ ਥੋੜ੍ਹਾ ਟਾਈਮ ਰਹੀ, 2-4 ਮਹੀਨੇ, ਤੇ ਉਹਨੂੰ ਐਂ ਲੱਗਿਆ ਵੀ ਮੈਂ ਤਾਂ ਇੱਥੇ ਫਸ ਗਈ। ਉਸ ਤੋਂ ਬਾਅਦ ਉਹ ਆਪਣੇ ਪੇਕੇ ਫੋਨ ਕਰਦੀ ਆ ਤੇ ਉਹਦੇ ਪੇਕਿਆਂ ਨੂੰ ਰਾਮ ਨੇ ਪਹਿਲਾਂ ਹੀ ਫੋਨ ਕਰਤਾ ਸੀ ਜਦੋਂ ਉਹ ਛੱਡ ਕੇ ਗਿਆ ਆਪਣੀ ਪਤਨੀ ਨੂੰ ਦੋਧੀ ਕੇ ਘਰ, ਤੇ ਆਪਦੇ ਸਹੁਰੇ ਫੋਨ ਕਰਕੇ ਕਹਿੰਦਾ ਵੀ ਅੱਜ ਤੋਂ ਤੁਹਾਡਾ ਜਮਾਈ ਦੋਧੀ ਆ, ਮੈਂ ਨਹੀਂ ਹੈਗਾ, ਵੀ ਮੈਂ ਤਾਂ ਬਹੁਤ ਪਿਆਰ ਕਰਦਾ ਸੀ ਆਪਣੀ ਪਤਨੀ ਨੂੰ, ਇਹਦੇ ਸ਼ਾਇਦ ਮੈਂ ਪਸੰਦ ਨਹੀਂ ਸੀ, ਵੀ ਇਸੇ ਲਈ ਉਹਨੇ ਦੋਧੀ ਨੂੰ ਪਸੰਦ ਕੀਤਾ, ਵੀ ਇਹ ਉਹਦੀ ਮਰਜ਼ੀ ਸੀ ਖੁਦ ਦੀ, ਵੀ ਮੈਂ ਉਹਦੀ ਮਰਜ਼ੀ ਦੇ ਖਿਲਾਫ ਨਹੀਂ ਜਾਣਾ ਚਾਹੁੰਦਾ, ਇਸ ਕਰਕੇ ਅੱਜ ਤੋਂ ਬਾਅਦ ਮੈਨੂੰ ਫੋਨ ਨਾ ਕਰਿਓ, ਤੁਹਾਡੀ ਕੁੜੀ ਤੇ ਤੁਹਾਡਾ ਜਵਾਈ ਉਹੀ ਨੇ। ਤੇ ਉਹਨਾਂ ਦੇ ਜਿਹੜੇ ਘਰ ਦੇ ਹੁੰਦੇ ਆ ਅੰਜਲੀ ਦੇ, ਉਹ ਲੋਹੇ ਲਾਖੇ ਹੋ ਜਾਂਦੇ ਆ ਵੀ ਚੰਗਾ ਭਲਾ ਬੈਂਕ ਮੈਨੇਜਰ ਜਵਾਈ ਸੋਹਣਾ ਸੁਨੱਖਾ ਪੜ੍ਹਿਆ ਲਿਖਿਆ ਮੁੰਡਾ ਲੱਭਿਆ ਸੀ, ਵੀ ਇਹਦੀ ਕੀ ਮੱਤ ਮਾਰੀ ਸੀ। ਚਲੋ ਉਹ ਕਹਿੰਦੇ ਵੀ ਅੱਜ ਤੋਂ ਬਾਅਦ ਸਾਡਾ ਤੇਰੇ ਨਾਲ ਕੋਈ ਰਿਸ਼ਤਾ ਨਹੀਂ, ਤੂੰ ਮਰ ਚਾਹੇ ਖੱਪ, ਕਿਤੇ ਮਰਜ਼ੀ ਜਾ, ਪਰ ਸਾਡੇ ਘਰੇ ਨਾ ਪੈਰ ਪਾਈਂ, ਵੀ ਕਿਸੇ ਨੂੰ ਇੱਥੇ ਪਤਾ ਨਹੀਂ ਲੱਗਣਾ ਚਾਹੀਦਾ ਵੀ ਤੂੰ ਕੀ ਕਰਤੂਤ ਕੀਤੀ ਆ। ਚਲੋ ਭਾਈ ਉਹ ਬੇਸ਼ਰਮੀ ਦੀ ਮਾਰੀ ਰਹਿੰਦੀ ਆ, ਉਹਨੂੰ ਆਏਂ ਆ ਵੀ ਜੇ ਬਾਹਰ ਕਿਤੇ ਰਹੂੰਗੀ ਤਾਂ ਖਬਰਾਂ ਮੇਰੇ ਨਾਲ ਕੀ ਹੋਊਗਾ। ਚਲੋ ਉਹ ਸਾਲ ਕੁ ਤਾਂ ਕੱਢਦੀ ਆ। ਸਾਲ ਤੋਂ ਬਾਅਦ ਜਿਹੜੀ ਦੋਧੀ ਦੀ ਪਤਨੀ ਹੁੰਦੀ ਆ ਉਹਦਾ ਜੀਣਾ ਜਮਾਂ ਹਰਾਮ ਕਰ ਦਿੰਦੀ ਆ ਤੇ ਦੋਧੀ ਵੀ ਨਹੀਂ ਡਰਦਾ ਕੁਛ ਬੋਲਦਾ। ਤੇ ਜਿਹੜੀ ਅੰਜਲੀ ਹੁੰਦੀ ਆ ਉਹ ਦੋਧੀ ਦਾ ਘਰ ਛੱਡ ਕੇ ਜਾਣ ਲਈ ਮਜਬੂਰ ਹੋ ਜਾਂਦੀ ਆ। ਉੱਥੋਂ ਚਲੀ ਗਈ, ਜਾ ਕੇ ਉਹ ਕਿਸੇ ਗੁਰੂ ਘਰ 'ਚ ਰਹਿੰਦੀ ਰਹੀ ਪਹਿਲਾਂ ਤਾਂ। ਇਕੱਲੀ ਔਰਤ ਨੂੰ ਕੋਈ ਨਹੀਂ ਰੱਖਦਾ।
ਸਭ ਡਰਦੇ ਆ, ਜਿਹੋ ਜਿਹਾ ਟਾਈਮ ਆ ਉਸ ਹਿਸਾਬ ਨਾਲ ਇਕੱਲੀ ਔਰਤ ਨੂੰ ਕੋਈ ਨਹੀਂ ਰੱਖਦਾ, ਤੇ ਉਹ ਕਿਸੇ ਦੇ ਘਰੇ ਕੰਮ ਕਰਨ ਲੱਗ ਜਾਂਦੀ ਆ। ਉੱਥੇ ਸੱਚ ਨਹੀਂ ਦੱਸਦੀ ਵੀ ਮੇਰੀ ਕੀ ਜ਼ਿੰਦਗੀ ਆ, ਵੀ ਮੈਂ ਕੀ ਗਲਤੀ ਕੀਤੀ ਆ। ਚਲੋ ਕਿਸੇ ਦੇ ਘਰੇ ਕੰਮ ਕਰਦੀ ਆ ਤੇ ਜਿਹੜੀ ਤਨਖਾਹ ਆਉਂਦੀ ਆ ਉਹਦੇ ਨਾਲ ਹੀ ਕਿਰਾਏ 'ਤੇ ਕਮਰਾ ਲੈ ਲੈਂਦੀ ਆ ਤੇ ਐਂ ਆਪਦੀਆਂ ਦਿਨ ਕਟੀਆਂ ਕਰਦੀ ਆ। ਤੇ ਉਹਨੂੰ ਅਹਿਸਾਸ ਹੋ ਜਾਂਦਾ ਵੀ ਮੈਂ ਬਹੁਤ ਵੱਡੀ ਗਲਤੀ ਕੀਤੀ ਆ, ਇਸ ਕਰਕੇ ਉਹ ਉੱਥੇ ਰਹਿੰਦੀ ਆ। ਇੱਕ ਦਿਨ ਉਹਨੂੰ ਬੈਂਕ ਦੇ ਵਿੱਚ ਕੋਈ ਕੰਮ ਹੁੰਦਾ, ਜਿਹੜੇ ਸ਼ਹਿਰ ਦੇ ਵਿੱਚ ਉਹ ਰਹਿੰਦੀ ਹੁੰਦੀ ਆ ਉਸ ਬੈਂਕ ਦੇ ਵਿੱਚ ਉਹ ਜਦੋਂ ਜਾਂਦੀ ਆ ਆਪਦਾ ਕੋਈ ਪੈਨਸ਼ਨ ਲਗਵਾਉਣ ਲਈ, ਤੇ ਉਹ ਨਾ ਬੈਂਕ ਮੈਨੇਜਰ ਨੂੰ ਵੇਖ ਕੇ ਅਚੰਭਿਤ ਰਹਿ ਜਾਂਦੀ ਆ, ਕਿਉਂਕਿ ਉਹ ਬੈਂਕ ਮੈਨੇਜਰ ਕੋਈ ਹੋਰ ਨਹੀਂ, ਉਹਦਾ ਪਤੀ ਸੀ। ਉਹ ਕੁਛ ਨਹੀਂ ਬੋਲਦੀ, ਉਹ ਜਾ ਕੇ ਬੈਂਕ ਮੈਨੇਜਰ ਦੇ ਆਪਣੇ ਪਤੀ ਦੇ ਪੈਰ ਫੜ ਲੈਂਦੀ ਆ ਤੇ ਇੰਨਾ ਉੱਚੀ ਉੱਚੀ ਰੋਂਦੀ ਆ, ਉਹਦੇ ਤੋਂ ਬੋਲਿਆ ਨਹੀਂ ਜਾਂਦਾ ਕੁਛ, ਕਿਉਂਕਿ ਬੋਲਣ ਨੂੰ ਉਹਦੇ ਕੋਲ ਕੁਛ ਰਹਿ ਹੀ ਨਹੀਂ ਜਾਂਦਾ। ਜਿਹੜਾ ਬੈਂਕ ਦਾ ਸਾਰਾ ਸਟਾਫ ਹੁੰਦਾ ਉਹ ਇਕੱਠਾ ਹੋ ਜਾਂਦਾ ਤੇ ਜਿਹੜੇ ਉੱਥੇ ਹੋਰ ਖੜ੍ਹੇ ਹੁੰਦੇ ਆ ਗਾਹਕ ਸਾਰੇ, ਵੀ ਇਹਨੂੰ ਕੀ ਹੋ ਗਿਆ। ਉਹ ਆਪਦੇ ਪੈਰ ਛਡਾਉਂਦਾ ਤੇ ਉਹਦੇ ਪੈਰ ਨਹੀਂ ਛੱਡਦੀ।
ਜਦੋਂ ਉਹਦੇ ਪੈਰ ਫੜ ਕੇ ਰੋਂਦੀ ਆ ਤਾਂ ਸਾਰਾ ਸਟਾਫ ਪੁੱਛਦਾ ਵੀ ਇਹ ਕੌਣ ਆ। ਫਿਰ ਉਹ ਕਹਿੰਦਾ ਵੀ ਇਹ ਮੇਰੀ ਪਤਨੀ ਹੁੰਦੀ ਸੀ, ਮੈਂ ਇਹਦਾ ਪਤੀ ਸੀ, ਪਰ ਮੈਂ ਇਹਦੇ ਪਸੰਦ ਨਹੀਂ ਸੀ। ਸ਼ਾਇਦ ਮੇਰੇ 'ਚ ਕੋਈ ਕਮੀ ਹੋਊਗੀ ਜਿਹੜਾ ਇਹਨੇ ਮੈਨੂੰ ਛੱਡ ਕੇ ਇੱਕ ਦੋਧੀ ਨੂੰ ਪਸੰਦ ਕੀਤਾ। ਦੋਧੀ ਨੂੰ ਪਸੰਦ ਕਰਨਾ ਤੇ ਉਹਨੂੰ ਪਿਆਰ ਕਰਨਾ ਇਹਦੀ ਖੁਦ ਦੀ ਚੁਆਇਸ ਸੀ। ਮੈਂ ਇਹਨੂੰ ਵਧੀਆ ਫੁੱਲਾਂ ਵਾਂਗੂ ਰੱਖਿਆ ਹੋਇਆ ਸੀ, ਇਹਨੇ ਮੇਰੇ ਨਾਲ ਵਿਸ਼ਵਾਸਘਾਤ ਕੀਤਾ, ਉਹ ਵੀ ਵਿਆਹ ਦੇ ਬਹੁਤ ਥੋੜ੍ਹੇ ਸਮੇਂ ਬਾਅਦ। ਠੀਕ ਹੈ, ਮੈਂ ਇਹਨੂੰ ਸਮਾਂ ਨਾ ਦਿੰਦਾ ਜਾਂ ਮੈਂ ਇਹਨੂੰ ਪਿਆਰ ਨਾ ਕਰਦਾ ਹੁੰਦਾ, ਇਹਦੀਆਂ ਲੋੜਾਂ ਨਾ ਪੂਰੀਆਂ ਕਰਦਾ, ਫਿਰ ਇਹਦੇ ਤੋਂ ਕੋਈ ਗਲਤੀ ਹੁੰਦੀ ਮੈਂ ਇਹਨੂੰ ਮਾਫ ਕਰ ਦਿੰਦਾ, ਪਰ ਇਹਨੇ ਗਲਤੀ ਨਹੀਂ, ਗੁਨਾਹ ਕੀਤਾ, ਮੇਰਾ ਵਿਸ਼ਵਾਸ ਤੋੜਿਆ। ਇਸ ਕਰਕੇ ਹੁਣ ਇਹ ਮੇਰੀ ਪਤਨੀ ਨਹੀਂ ਤੇ ਨਾ ਹੀ ਇਹਨੂੰ ਮੈਂ ਕਦੇ ਅਪਣਾਵਾਂ। ਉਹਨੂੰ ਕਹਿੰਦੀ ਵੀ ਮੇਰੇ ਤੋਂ ਗਲਤੀ ਹੋਈ ਆ, ਪਲੀਜ਼ ਮੈਨੂੰ ਮਾਫ ਕਰ ਦਿਓ। ਉਹ ਕਹਿੰਦਾ ਵੀ ਨਹੀਂ, ਹੁਣ ਇਹ ਨਹੀਂ ਹੋ ਸਕਦਾ, ਹੁਣ ਤੂੰ ਆਪਣੀ ਕੀਤੀ ਭੁਗਤ। ਤੇ ਉਹ ਕਰਮਚਾਰੀਆਂ ਨੂੰ ਤਰਲੇ ਪਾਉਂਦੀ ਆ, ਨਾਲਦਿਆਂ ਨੂੰ ਵੀ ਇਹਨੂੰ ਕਹੋ। ਚਲੋ ਉਹ ਕਹਿੰਦੇ ਵੀ ਆ ਵੀ ਸਰ ਕੋਈ ਗੱਲ ਨਹੀਂ। ਜਦੋਂ ਉਹ ਮਾਫੀ ਮੰਗਦੀ ਆ ਤਾਂ ਉਹ ਕਹਿੰਦਾ ਵੀ ਤੁਸੀਂ ਮੈਨੂੰ ਖੁਦ ਦੱਸੋ ਵੀ ਮੈਂ ਵਧੀਆ ਕਮਾਉਂਦਾ ਸੀ, ਵਧੀਆ ਨਾਲ ਮੈਂ ਰਹਿੰਦਾ ਸੀ, ਆਪਣੇ ਮਾਂ ਪਿਓ ਨੂੰ ਮੈਂ ਛੱਡਤਾ ਸੀ ਇਕੱਲਿਆਂ ਨੂੰ, ਪਰ ਮੈਂ ਇਹਨੂੰ ਇਕੱਲੀ ਨੂੰ ਨਹੀਂ ਛੱਡਿਆ। ਵਧੀਆ ਜ਼ਿੰਦਗੀ ਸੀ ਸਾਡੀ, ਇਹਨੇ ਮੈਨੂੰ ਛੱਡ ਕੇ ਦੋਧੀ ਚੁਣਿਆ ਤੇ ਇਹਦਾ ਮਤਲਬ ਮੇਰੇ 'ਚ ਕੋਈ ਕਮੀ ਰਹਿ ਗਈ। ਜਦੋਂ ਇਹਨੇ ਖੁਦ ਦੋਧੀ ਚੁਣਿਆ ਫਿਰ ਇਹਦੀ ਚੁਆਇਸ ਨੂੰ ਹੁਣ ਮੈਂ ਠੁਕਰਾ ਨਹੀਂ ਸਕਦਾ। ਹੁਣ ਇਹ ਉਹਦੇ ਨਾਲ ਰਹੇ ਚਾਹੇ ਇਕੱਲੀ ਰਹੇ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਤਾਂ ਜਿਹੜੇ ਕਰਮਚਾਰੀ ਸੀ ਉਹ ਸਾਰੇ ਚੁੱਪ ਕਰ ਗਏ ਸੁਣ ਕੇ, ਕਿਉਂਕਿ ਉਹਨਾਂ ਕੋਲ ਕੋਈ ਜਵਾਬ ਨਹੀਂ ਸੀ। ਇਹ ਗੱਲ ਕਹਿ ਕੇ ਬੈਂਕ ਮੈਨੇਜਰ ਉੱਥੋਂ ਉੱਠ ਕੇ ਚਲਾ ਜਾਂਦਾ ਤੇ ਅੰਜਲੀ ਉੱਥੇ ਰੋਂਦੀ ਰਹਿ ਜਾਂਦੀ ਆ। ਹਾਂਜੀ ਦੋਸਤੋ, ਕਿਵੇਂ ਲੱਗੀ ਆਪਣੀ ਅੱਜ ਦੀ ਕਹਾਣੀ? ਕੀ ਰਾਮ ਨੇ ਸਹੀ ਕੀਤਾ? ਤੁਸੀਂ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। ਜੇ ਕਹਾਣੀ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਕਰਨਾ, ਚੈਨਲ ਨੂੰ Subscribe ਕਰਨਾ ਨਾ ਭੁੱਲਣਾ। ਇਸੇ ਤਰ੍ਹਾਂ ਸਪੋਰਟ ਕਰਦੇ ਰਹੋ ਤਾਂ ਕਿ ਸਾਨੂੰ ਮੋਟੀਵੇਸ਼ਨ ਮਿਲਦੀ ਰਹੇ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।